ਜਿਵੇਂ ਜਿਵੇਂ ਅੱਗੇ ਜਾਈ ਜਾਂਦੇ ਹਾਂ ਤਾਂ ਇੱਕ ਵੱਡਾ ਕਾਫਲਾ ਬਣਦਾ ਜਾ ਰਿਹਾ। ਤਸਵੀਰ ਪਹਿਲੀ ਤੁਸੀਂ ਦੇਖ ਚੁੱਕੇ ਹੋ ਤੇ ਇਸ ਤੋਂ ਅੱਗੇ ਦੂਜੀ ਤਸਵੀਰ ਹੈ। ਗੱਡੀਆਂ ਦਾ ਕਾਫਲਾ ਇੱਕ ਵੱਡਾ ਕਾਫਲਾ ਬਣ ਜਾਂਦਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਦੇ ਵਿੱਚ ਬਾਈ ਜਾ ਰਿਹਾ ਭਾਰਤੀ ਕਿਸਾਨ ਯੂਨੀਅਨ ਪੰਜਾਬ ਤੋਤੇਵਾਲ ਦੇ। ਇਹ ਤਸਵੀਰਾਂ ਸਾਰੀਆਂ ਇੱਕ ਅਲੱਗ ਤਸਵੀਰਾਂ ਬਣ ਜਾਂਦੀਆਂ। ਬਾਈ ਜੀ, ਹੋਰ ਸੁਣਾਓ, ਕੀ ਹਾਲ ਹੈ ਜੀ?
ਚੜ੍ਹਦੀ ਕਲਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗਰਾਉਂ ਜਾ ਰਹੇ ਹੋ ਜੀ ਅੱਜ?
ਜਗਰਾਵਾਂ ਜਾ ਰਹੇ ਜੀ ਮਹਾ ਪੰਚਾਇਤ ਰੈਲੀ ਦੇ ਵਿੱਚ। ਮਹਾ ਪੰਚਾਇਤ ਦਾ ਮਤਲਬ ਇਹ ਇੱਕ ਜਥੇਬੰਦੀ ਨਹੀਂ ਗੀ ਪੰਜਾਬ ਦੀ, ਕਿ ਪੂਰੇ ਹਿੰਦੂ ਪੂਰੇ ਭਾਰਤ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਹੈਗੀਆਂ ਸਾਰੀਆਂ ਵਿੱਚ ਜਾ ਰਹੀਆਂ ਨੇ।
ਪੂਰੀਆਂ ਭਾਰਤ ਦੇ ਆ ਰਹੀਆਂ ਸਾਰੀਆਂ ਵਿੱਚ ਹੈ ਜੀ।
ਔਰ ਇਹ ਜਿਹੜੀਆਂ ਦੇਸ਼ ਵਿਰੋਧੀ ਨੀਤੀਆਂ ਅਪਲਾਈ ਇਹਨਾਂ ਨੇ ਆਪਣੇ ਮੋਦੀ ਨੇ ਕੀਤੀਆਂ ਹੋਈਆਂ ਵਾ, ਲਾਗੂ ਕਰੀ ਜਾਂਦਾ ਵਾ। ਹੁਣ ਇਸ ਵੇਲੇ ਜੋ ਟ੍ਰੇਨਾਂ ਦੇ ਡੱਬੇ ਹੈਗੇ ਆ, ਉਹਨਾਂ ਤੇ ਵੀ ਅਡਵਾਨ ਅਡਾਨੀ ਲਿਖਿਆ ਹੋਇਆ ਆਉਣ ਲੱਗ ਪਿਆ ਆਉਣ ਲੱਗ ਪਿਆ।
ਉਹ ਲੱਗ ਪਿਆ, ਬਿਲਕੁਲ ਜੀ ਬਿਲਕੁਲ।
ਸਾਰਾ ਜਿਹੜਾ ਅਦਾਰਾ ਹੈਗਾ ਉਹ ਪ੍ਰਾਈਵੇਟ ਹੋਈ ਤੁਰਿਆ ਜਾਂਦਾ।
ਉਹਦੇ ਕਰਕੇ ਜੇ ਜਾ ਰਹੇ ਹੋ।
ਉਹਦਾ ਕਰਕੇ ਅਸੀਂ ਹੁਣ ਸਾਰੇ ਨੇ ਇਕੱਠੇ ਹੋ ਕੇ ਉਹਦੇ ਧੌਣ ਤੇ ਗੋਡਾ ਰੱਖਣ ਵਾਸਤੇ ਤੁਰੇ ਜਾ ਰਹੇ ਆ। ਜਿਹੜੇ ਉਹਨਾਂ ਦੇ ਹੁਣ ਐਮਪੀ ਦੇ ਇਲੈਕਸ਼ਨ ਤੇ ਖੜੇ ਹੋਏ ਹੋਏ ਆ, ਕੋਈ ਕਹਿੰਦਾ ਵਾ ਇੱਕ ਤਰੀਕ ਨੂੰ ਵੋਟ ਪੈਣੀ ਆ, ਦੋ ਤਰੀਕ ਨੂੰ ਇਹਨਾਂ ਨੂੰ ਛਿੱਤਰਾਂ ਦੇ ਨਾਲ ਇਹਨਾਂ ਦਾ ਸਵਾਗਤ ਕਰਾਂਗੇ।
ਹਾਂ, ਇੱਕ ਮਿੰਟ, ਮੈਂ ਵਾਪਸ ਆਉਣੇ, ਮੈਂ ਅੱਗੇ ਆ ਬਾਈ ਜੀ ਲੰਘ ਰਿਹਾ ਤਾਂ ਤੋਂ ਅੱਗੇ ਦੇਖ ਲਓ ਕਿ ਸਾਰੀਆਂ ਗੱਡੀਆਂ ਭਾਰਤ ਕਿਸਾਨ ਯੂਨੀਅਨ ਤੋਤੇਵਾਲ ਦੀਆਂ, ਤਾਂ ਇੱਕ ਜੀਪ ਤੇ ਬਾਈ ਆ ਰਿਹਾ।
ਉਹਨਾਂ ਦਾ ਜਵਾਬ ਅਸੀਂ ਉਹਨਾਂ ਨੂੰ ਦੇਣਾ।
ਹੋਰ ਬਾਈ ਜੀ, ਕੀ ਹਾਲ ਹੈ ਜੀ?
ਠੀਕ ਠਾਕ ਆ ਜੀ।
ਠੀਕ ਆ ਜੀ। ਕਿੱਥੋਂ ਆਏ ਵੀਰ?
ਬਾਲੋ ਕਿਤੋਂ।
ਵਾਹ, ਕਮਾਲ ਹੈ ਵੀ ਜੀਪ ਬੜੀ ਵਧੀਆ ਬਣਾਈ ਆ ਇਹ।
ਹਾਂਜੀ, ਕਿਸਾਨੀ ਕਰਕੇ।
ਤੇ ਮਹਾਂਪੰਚਾਇਤ ਮਹਾਂਪੰਚਾਇਤ ਚ ਆ ਰਹੀ ਹੈ।
ਹਾਂਜੀ, ਉੱਥੇ ਜਾ ਰਹੇ ਹਾਂ,
ਠੀਕ ਹੈ ਜੀ। ਤੇ ਦੇਖ ਸਕਦੇ ਹੋ ਅਲੱਗ-ਅਲੱਗ ਗੱਡੀਆਂ, ਬਿਲਕੁਲ ਜੀ, ਹੱਕਾਂ ਦੇ ਲਈ ਅਲੱਗ-ਅਲੱਗ ਗੱਡੀਆਂ, ਅਲੱਗ-ਅਲੱਗ ਤਸਵੀਰਾਂ।
ਆਪਦੇ ਹੱਕਾਂ ਲਈ ਜਾ ਰਹੇ ਹਾਂ।
ਤਾਂ ਇਹ ਤਸਵੀਰ ਬਹੁਤ ਇੱਕ ਅਹਿਮ ਬਣ ਜਾਂਦੀ ਹੈ। ਦੇਖ ਸਕਦੇ ਹੋ ਇੱਧਰ ਇਹ ਗੱਡੀ, ਸਾਰੀਆਂ ਗੱਡੀਆਂ, ਕੱਲੀ ਕੱਲੀ ਗੱਡੀ ਤੇ ਉੱਪਰ ਝੰਡਾ ਲੱਗਿਆ ਹੋਇਆ ਤੇ ਜਗਰਾਉਂ ਦੇ ਵਿੱਚ ਇੱਕ ਮਹਾਪੰਚਾਇਤ ਦਾ ਹਿੱਸਾ ਬਣ ਜਾ ਰਿਹਾ। ਤੇ ਵੀ ਤਸਵੀਰ ਆਪਾਂ ਬਾਈ ਨੂੰ ਰੋਕ ਦਿੰਦਾ। ਬਾਈ ਤਾਰਿਓ ਮਾੜਾ ਸ਼ੀਸ਼ਾ ਜੀ। ਕੋਈ ਨਹੀਂ ਜੀ। ਹੋਰ ਸੁਣਾਓ ਜੀ, ਕੀ ਹਾਲ ਆ? ਠੀਕ ਹੋ?
ਠੀਕ ਆ ਜੀ, ਠੀਕ ਆ ਭਾਜੀ।
ਜਗਰਾਉਂ ਜਾ ਰਹੇ ਹੋ? ਜਗਰਾਉਂ
ਹਾਂਜੀ ਹਾਂਜੀ, ਜਗਰਾਉਂ ਜਾ ਰਹੇ ਮਹਾਂ ਪੰਚਾਇਤ।
ਆ ਬਾਈ ਜੀ। ਇੱਕ ਵੀਰੇ ਮਾੜੀ ਜਿਹੀ ਗੱਲ ਸੁਣੀ ਯਾਰ, ਮਾੜਾ ਇੱਧਰ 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 ਖੋਲਾ ਖੋਲਾ। ਤੁਸੀਂ ਵੀ ਜਗਰਾਉਂ ਜਾ ਰਹੇ ਹੋ?
ਹਾਂਜੀ ਹਾਂਜੀ ਭਾਜੀ।
ਤੇ ਤਸਵੀਰਾਂ ਦੇਖ ਸਕਦੇ ਹੋ ਕਿ ਨੌਜਵਾਨੀ ਵੀ ਇਸ ਮਹਾਂਪੰਚਾਇਤ ਦਾ ਹਿੱਸਾ ਬਣ ਜਾ ਰਹੀ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ N N R news ਤੇ ਦੂਜੀਆਂ ਤਸਵੀਰਾਂ ਨੇ, ਪਹਿਲੀਆਂ ਜੋ ਤੁਸੀਂ ਦੇਖ ਚੁੱਕੇ ਹੋ। ਤਾਂ ਇਹ ਤਸਵੀਰ ਇੱਕ ਲੰਮੀ ਵੱਡੀ ਤਸਵੀਰ ਬਣ ਜਾਂਦੀ ਹੈ। ਤਾਂ ਇੱਧਰ ਵੀ ਹੋਰ ਬਾਈ ਜੀ, ਜਗਰਾਉਂ ਜਾ ਰਹੇ ਹੋ ਜੀ ਮਹਾਂਪੰਚਾਇਤ 'ਚ?
ਸਤਿ ਸ਼੍ਰੀ ਅਕਾਲ ਜੀ। ਜੀ ਜੀ, ਜਾ ਰਹੇ ਹਾਂ ਜੀ ਮਹਾਂ ਪੰਚਾਇਤ ਚ, ਧੰਨ ਧੰਨ ਕਰਾ ਦਾਂਗੇ ਜੀ।
ਬੜਾ ਵੱਡਾ ਕਾਫਲਾ ਜੀ।
ਬਹੁਤ ਵੱਡਾ ਕਾਫਲਾ ਜੀ, ਧੰਨ ਧੰਨ ਕਰਾ ਦਾਂਗੇ ਜੀ, ਕੋਈ ਚੱਕਰ ਨਹੀਂ ਜੀ।
ਦੇਖੋ ਜੀ, ਤੋਤੇਵਾਲ ਯੂਨੀਅਨ ਯੂਨੀਅਨ ਫਿਲਹਾਲ ਜੋ ਨਵੀਂ ਜ਼ਰੂਰ ਬਣੀ ਹੈ, ਪਰ ਇੱਕ ਵੱਡੀ ਤਸਵੀਰ ਬਣਦੀ ਜਾ ਰਹੀ ਹੈ। ਹੋਰ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗਰਾਉਂ ਜਾ ਰਹੇ ਹੋ ਜੀ ਮਹਾਂਪੰਚਾਇਤ
ਹਾਂਜੀ ਹਾਂਜੀ, ਉਹਦੇ ਵਿੱਚ ਆਪਦੇ ਵਿਚਾਰ, ਸਾਡੀਆਂ ਕਿਸਾਨਾਂ ਦੇ ਬਾਰੇ ਮੁੱਦੇ ਕੀ ਆ, ਅਸੀਂ ਕੀ ਸਰਕਾਰਾਂ ਦੇ ਨਾਲ ਸਾਡਾ ਹੈਗਾ ਵਾ। ਚਲੋ ਜੋ ਵੀ ਹੈ, ਭਗਵੰਤ ਮਾਨ ਦੀ ਸਰਕਾਰ ਠੀਕ ਆ, ਸਾਡੇ ਨਾਲ ਕੋਈ ਇੰਨਾ ਨਹੀਂ ਹੈਗਾ ਉਹਦਾ, ਤੇ ਅਸੀਂ ਆਪਦੇ ਅੱਜ ਮੁੱਦੇ ਹੀ ਸਾਂਝੇ ਕਰਨੇ ਆ ਉੱਥੇ ਕੀ ਕੀ।
ਤੇ ਮਹਾਂਪੰਚਾਇਤ ਦਾ ਹਿੱਸਾ ਬਣ ਜਾ ਰਹੇ ਹੋ।
ਹਾਂਜੀ, ਮਹਾਂਪੰਚਾਇਤ ਦਾ ਹਿੱਸਾ ਬਣਨਾ ਜੀ।
ਤਾਂ ਨੌਜਵਾਨੀ ਵੀ ਇਸ ਹਿੱਸਾ ਬਣ ਜਾ ਰਹੀ ਹੈ। ਅਲੱਗ-ਅਲੱਗ ਤਸਵੀਰਾਂ ਅਲੱਗ-ਅਲੱਗ ਦੇਖ ਸਕਦੇ ਹੋ। ਇੱਧਰ ਬਾਈ ਜੀ ਗੱਡੀ ਦੇ ਵਿੱਚ ਬੈਠੇ ਆ, ਪੂਰੇ ਹਰੇ ਰੰਗ ਦੇ ਪਾਏ ਹੋਏ ਆ ਪਰਨੇ ਕਿਸਾਨੀ ਵਾਲੇ ਔਰ ਜਾ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਆ ਵੀ ਬਾਈ ਜੀ ਨਾਲ ਆਪਾਂ ਥੋੜੀ ਗੱਲ ਕਰ ਰਹੇ। ਹੋਰ ਵੀਰ ਜੀ, ਕੀ ਹਾਲ ਹੈ ਜੀ?
ਬਸ ਠੀਕ ਆ ਭਾਜੀ, ਆਪਣੇ ਸੁਣਾਓ।
ਜਗਰਾਉਂ ਜਾ ਰਹੇ ਹੋ ਜੀ?
ਹਾਂਜੀ ਹਾਂਜੀ, ਮਹਾਂ ਪੰਚਾਇਤ ਹੋ ਰਹੀ ਉੱਥੇ।
ਕਿ ਕਿਹੜਾ ਏਰੀਆ ਆਪਣਾ? ਇੱਥੇ ਲੋਕਲ ਹੀ ਹੈ?
ਆਪਣਾ ਬਾਊਪੁਰ ਹੈ ਜੀ, ਨਾਲ ਹੀ ਆ।
ਫਿਰ ਤਾਂ ਲੋਕਲ ਹੀ ਹੋ, ਲੋਕਲ ਲੋਕਲ ਹੀ ਹੋ।
ਹਾਂਜੀ ਹਾਂਜੀ ਹਾਂਜੀ।
ਕੀ ਲੱਗਦਾ ਕੀ ਹੈ? ਦੇਖੋ, ਇਹ ਤੁਸੀਂ ਇੱਕ ਨੌਜਵਾਨ ਹੋ, ਮੋਦੀ ਸਰਕਾਰ ਅਜੇ ਤੱਕ ਝੁਕਦੀ ਨਹੀਂ, ਵੱਖ-ਵੱਖ ਕਿੰਨੇ ਅਦਾਰੇ ਸੀ ਪ੍ਰਾਈਵੇਟ ਸਾਰੇ ਕਰਤੇ ਆ।
ਇਹ ਤਾਂ ਹੁਣ ਇਹਨਾਂ ਨੂੰ ਘਾਟਾ ਆ ਜੀ, ਨਿਬੇੜਨਗੇ ਤਾਂ ਚੰਗੀ ਗੱਲ ਆ। ਜੇ ਮੰਗਾਂ ਰੱਖੀਆਂ ਵਾ ਕਿਸਾਨਾਂ ਨੇ, ਤੁਸੀਂ ਉਹਨਾਂ ਦਾ ਸਾਥ ਦਿਓ। ਕਿਸਾਨਾਂ ਕਿਸਾਨ ਹੀ ਢਿੱਡ ਭਰਦੇ ਆ, ਦੁਨੀਆ ਦਾ ਢਿੱਡ ਉਹੀ ਭਰਦੇ। ਜੇ ਉਹਨੂੰ ਦੁਖੀ ਕਰਤਾ ਤੇ ਕੀ ਕਰੋਗੇ? ਹੁਣ ਵੋਟਾਂ ਇਲੈਕਸ਼ਨ ਤੇ ਪਤਾ ਲੱਗ ਹੀ ਜਾਣਾ ਸਾਰਾ ਕੁਝ, ਕੌਣ ਕਿੰਨੇ ਪਾਣੀ 'ਚ ਆ।
ਬਾਈ ਜੀ ਦੇਖਣਾ, ਪਤਾ ਲੱਗ ਜਾਣਾ ਇਲੈਕਸ਼ਨ ਦੇ ਵਿੱਚ ਕਿਹੜਾ ਬੰਦਾ ਕਿੰਨੇ ਪਾਣੀ ਦੇ ਵਿੱਚ ਆ। ਤੇ ਇੱਧਰ ਦੇ ਵੀ ਜਾ ਰਿਹਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ।
ਹੋਰ ਸੁਣਾਓ ਜੀ, ਠੀਕ ਹੋ ਜੀ?
ਠੀਕ ਠਾਕ।
ਮਹਾਂ ਪੰਚਾਇਤ 'ਚ ਜਾ ਰਹੇ ਹੋ?
ਹਾਂਜੀ ਹਾਂਜੀ।
ਇੱਕ ਵੱਡਾ ਗੱਡੀਆਂ ਦਾ ਕਾਫਲਾ, ਕੀ ਲੱਗਦਾ ਕੀ ਹੈ ਕਿ ਅੱਜ ਮਹਾਂ ਪੰਚਾਇਤ 'ਚ ਕੀ ਐਲਾਨ ਕੋਈ ਹੋ ਸਕਦਾ ਹੈ? ਕੁਛ ਉਧਰੋਂ ਅਪਡੇਟ ਆਈ ਹੈ ਕੋਈ?
ਨਹੀਂ, ਸਾਨੂੰ ਅਪਡੇਟ ਤਾਂ ਕੋਈ ਨਹੀਂ, ਲੱਗੂਗਾ।
ਜਾ ਕੇ ਪਤਾ
ਪਰ ਗੱਲ ਇਹ ਵਾ, ਜਿਹੜੀ ਸਰਕਾਰ ਆ ਜੇ ਹਿੰਦੂ ਮਾਈਂਡਡ ਆ ਨਾ, ਹਿੰਦੂਆਂ ਨੇ ਵੀ ਤੰਗ ਹੋਣਾ, ਜੇ ਸਿੱਖਾਂ ਨੇ ਤੰਗ ਹੋਣਾ ਤਾਂ ਹਿੰਦੂਆਂ ਨੇ ਵੀ ਤੰਗ ਹੋਣਾ, ਕਿਉਂਕਿ ਇਹਨਾਂ ਦੀਆਂ ਪਾਲਸੀਆਂ ਬਹੁਤ ਮਾੜੀਆਂ, ਇਹ ਲੈ ਕੇ ਬਹਿ ਜਾਣਗੀਆਂ ਹਿੰਦੁਸਤਾਨ ਨੂੰ।
ਤੇ ਕਹਿੰਦੇ ਪਾਲਿਸੀਆਂ ਬਹੁਤ ਮਾੜੀਆਂ। ਅਲੱਗ-ਅਲੱਗ ਤਸਵੀਰ, ਇਕੱਲੇ ਇਕੱਲੇ ਬੰਦੇ ਨਾਲ ਆਪਾਂ ਗੱਲਬਾਤ ਕਰ ਰਹੇ ਹਾਂ। ਇਹ ਵੀ ਤੁਸੀਂ ਦੇਖ ਸਕਦੇ ਹੋ ਗੱਡੀ ਜਾ ਰਹੀ ਹੈ ਅੱਗੇ ਬਾਈ, ਨੌਜਵਾਨ ਗੱਡੀ, ਝੰਡਾ ਲੱਗਿਆ ਪੂਰਾ ਝੰਡਾ ਦੇਖ ਸਕਦੇ ਹੋ ਕਿ ਪਹਿਲੀ ਦੂਜੀ ਤਸਵੀਰ ਝੰਡਾ ਝੰਡਾ ਜ਼ਰੂਰੀ ਹੋ ਗਿਆ ਕਿ ਹਰ ਇੱਕ ਗੱਡੀ ਦੇ ਉੱਪਰ ਝੰਡਾ ਜ਼ਰੂਰ ਲੱਗਿਆ ਹੋਇਆ। ਹਾਂਜੀ ਵੀਰ, ਕੀ ਹਾਲ ਹੈ?
ਵਧੀਆ ਵੀਰ ਜੀ, ਵਧੀਆ।
ਮਹਾਂ ਪੰਚਾਇਤ 'ਚ ਜਾ ਰਹੇ ਹੋ?
ਅਸੀਂ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਵੱਲੋਂ ਮਹਾਂ ਪੰਚਾਇਤ ਜਗਰਾਉਂ ਜਾ ਰਹੇ ਹਾਂ। ਮੋਦੀ ਦਾ ਸਖਤ ਸਖਤ ਵਿਰੋਧ ਕਰਾਂਗੇ ਸਾਰੇ, ਕਿਉਂਕਿ ਮੋਦੀ ਦੇ ਸਾਰੇ ਕਾਨੂੰਨ ਕਿਸਾਨ ਵਿਰੋਧੀ ਆ। ਮੋਦੀ ਮੁਰਦਾਬਾਦ।
ਲਓ ਜੀ, ਮੋਦੀ ਮੁਰਦਾਬਾਦ ਇੱਥੋਂ ਸ਼ੁਰੂ ਹੋ ਗਈ ਆ, ਇੱਥੋਂ ਸ਼ੁਰੂ ਹੋ ਗਈ ਆ ਤੇ ਅੱਗੇ ਹੁਣ ਪਤਾ ਨਹੀਂ ਕਿੰਨੀ ਕੁ ਮੁਰਦਾਬਾਦ ਨੇ ਕਰਨੀ ਆ, ਇਹ ਬਾਈ ਜਾਣਦੇ ਆ। ਬਾਈ ਬਾਈ ਕਹਿੰਦੇ ਅਸੀਂ ਵੀ ਜਾ ਰਹੇ ਹਾਂ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ। ਹੋਰ ਬਾਈ ਜੀ, ਕੀ ਹਾਲ ਆ?
ਵਧੀਆ ਜੀ।
ਠੀਕ ਠਾਕ ਹੋ ਜੀ? ਮਹਾਂ ਪੰਚਾਇਤ 'ਚ ਜਾ ਰਹੇ ਹੋ?
ਹਾਂਜੀ ਬਾਜੀ, ਹਾਂਜੀ।
ਬਾਈ, ਇੱਕ ਵੱਡਾ ਕਾਫਲਾ, ਮੋਦੀ ਇਕੱਲਾ ਹੀ ਹੈ ਤੇ ਮੰਨਦਾ ਨਹੀਂ ਪਿਆ।
ਹਾਂਜੀ।
ਵੱਡਾ ਕਾਫਲਾ ਪਰ ਮੋਦੀ ਮੰਨਦਾ ਨਹੀਂ ਪਿਆ ਤੇ ਮਹਾਂ ਪੰਚਾਇਤ ਕਰਨੀ ਪੈ ਗਈ ਅੱਜ।
ਮੰਨੂਗਾ ਜੀ, ਹੁਣ ਜ਼ਰੂਰ।
ਹੁਣ ਮਨਾ ਲਓਗੇ?
ਹੁਣ ਮਨਾਵਾਂਗੇ ਜੀ।
ਲਓ ਜੀ, ਕਹਿੰਦੇ ਮਨਾ ਲਾਂਗੇ। ਤੇ ਆ ਦੂਜੀ ਗੱਡੀ ਅੱਗੇ ਆ ਗਈ ਆ, ਇਹ ਗੱਡੀ ਕੇਵਲ ਸਿੰਘ ਦੀ ਗੱਡੀ, ਜਿਹੜੇ ਕਿ ਇਹ ਤੁਸੀਂ ਦੇਖ ਸਕਦੇ ਹੋ, ਇੱਧਰ ਤਸਵੀਰ ਦੇਖ ਸਕਦੇ ਹੋ, ਗੱਡੀ ਦੀ ਵੱਡੀ ਤੋਂ ਵੱਡੀ ਤਸਵੀਰ ਬਣਦੀ ਜਾ ਰਹੀ ਹੈ। ਤਾਂ ਕੇਵਲ ਸਿੰਘ ਦੀ ਗੱਡੀ। ਹੋਰ ਬਾਈ ਜੀ, ਕੀ ਹਾਲ ਹੈ? ਠੀਕ ਹੋ?
ਬਹੁਤ ਵਧੀਆ ਹਰਦੀਪ ਸਿੰਘ, ਬਹੁਤ ਵਧੀਆ।
ਦੂਜੀ ਅਪਡੇਟ ਹੈ ਕਿ ਲੰਮਾ ਕਾਫਲਾ ਬਣ ਗਿਆ, ਇਦਾਂ ਲੱਗਦਾ ਕਿਦਾਂ ਗੱਡੀ ਜਾਂਦੀ ਹੋਵੇ।
ਮੈਂ ਕਹਿੰਦਾ ਜੀ ਰੇਲ ਗੱਡੀ ਦਾ ਰੂਪ ਦਿੱਤਾ ਵਾ, ਭਰਾਵਾਂ ਦਾ ਸਾਥ ਬਹੁਤ ਆ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਜਿਹੜਾ ਤੁਸੀਂ ਦਿਖਾਈ ਦਿੱਤਾ ਵੀਡੀਓ ਦੇ ਵਿੱਚ ਬਣਾ ਕੇ। ਬਹੁਤ ਸ਼ੁਕਰੀਆ ਅਦਾ ਕਰਦੇ ਵੀਰਾਂ ਦਾ ਜਿਨ੍ਹਾਂ ਇੰਨੀ ਗਰਮੀ ਦੇ ਵਿੱਚ ਸਾਡਾ ਸਾਥ ਦਿੱਤਾ।
ਪ੍ਰਧਾਨ ਜੀ, ਇੱਕ ਮੈਨੂੰ ਹੁਣੇ ਹੁਣੇ ਦੋ ਮਿੰਟ ਹੋਏ ਮੈਨੂੰ ਫੋਨ ਆਇਆ, ਕਹਿੰਦੇ ਕਿ ਦਸ ਪੰਦਰਾਂ ਗੱਡੀਆਂ ਅਸੀਂ ਵੀ ਲੈ ਕੇ ਆ ਰਹੇ, ਸ਼ਾਇਦ ਮੇਰਾ ਕੰਟੈਕਟ ਨੰਬਰ ਉਹਨੇ ਕਿੱਥੋਂ ਲਿਆ, ਕਹਿੰਦੇ ਕੋ ਵੀ ਅੱਗੇ ਆ ਗਈਆਂ ਤੇ ਫਿਰ ਤਾਂ ਇੱਕ ਪੂਰੀ ਰੇਲ ਗੱਡੀ ਬਣ ਜੂਗੀ।
ਸ਼ੁਕਰੀਆ ਜੀ, ਸ਼ੁਕਰੀਆ ਤੁਹਾਡਾ ਵੀ ਧੰਨਵਾਦ, ਤੁਸੀਂ ਵੀ ਬਹੁਤ ਸਾਡਾ ਸਾਥ ਦਿੰਦੇ ਆ, ਸਰਕਾਰ ਤੱਕ ਆਵਾਜ਼ ਪਹੁੰਚਾਉਂਦੇ ਆ। ਰੇਲ ਗੱਡੀ ਦਾ ਕਾਫਲਾ ਤੁਹਾਨੂੰ ਦੇਖਦਾ ਕਿਵੇਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਤੋਤੇਵਾਲ ਦੇ ਝੰਡੇ ਕਿੱਦਾਂ ਲਹਿਰਾਉਂਦੇ ਆ। ਪਰਮਾਤਮਾ ਨੇ ਬੜਾ ਖੁਸ਼ੀ ਕੀਤੀ ਹੈ, ਦੇਖੋ ਝੰਡੇ ਕਿੱਦਾਂ ਲਹਿਰਦੇ ਆ, ਮੌਸਮ ਵੀ ਠੰਡਾ ਕਰਦਾ। ਅੱਜ ਤੁਹਾਨੂੰ ਦਿਖਾਉਣੇ ਮਹਾਪੰਚਾਇਤ ਦਾ ਰੂਪ ਤੇ ਜਗਰਾਉਂ ਦੇ ਵਿੱਚ।
ਅੱਜ ਕਹਿੰਦੇ ਪਰਮਾਤਮਾ ਪਰਮਾਤਮਾ ਵੀ ਕਿਸਾਨਾਂ ਦੇ ਨਾਲ ਆ। ਤਾਂ ਹਾਂਜੀ,
ਇੱਥੋਂ ਪਤਾ ਲੱਗਦਾ ਸਰਕਾਰਾਂ ਨੂੰ ਵੀ ਕਿੰਨੇ ਲੋਕ ਸਰਕਾਰਾਂ ਦੇ ਵਰਖਲਾਫ ਆ। ਸਰਕਾਰਾਂ ਨੂੰ ਹੁਣ ਸਾਰਾ ਪਤਾ ਲੱਗ ਜਾਣਾ ਇੱਥੋਂ ਵੀ ਕਿੱਦਾਂ ਲੋਕ ਵੀਰਾਂ ਘੱਤ ਕੇ ਆਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਹੁਤ ਸਾਰੇ ਲੋਕ ਅੱਗੇ ਇੱਕ ਹੋਰ ਦਿਖਾ ਦਿੰਦੇ ਆ, ਪਿੱਛੇ ਤੱਕ ਗੱਡੀਆਂ ਸਾਰੀਆਂ, ਇਹ ਪਿੱਛੇ ਤੱਕ ਗੱਡੀਆਂ ਸਾਰੀਆਂ। ਤੁਸੀਂ ਇੱਕ ਮਿੰਟ ਰੁਕਿਓ ਜੀ, ਪਿੱਛੇ ਤੱਕ ਗੱਡੀਆਂ ਸਾਰੀਆਂ ਦੇਖ ਸਕਦੇ ਹੋ। ਤਾਂ ਇਹ ਤਸਵੀਰਾਂ ਅਲੱਗ-ਅਲੱਗ ਨੇ। ਅੱਗੇ ਹੋਰ ਸਰਪੰਚ ਸਾਹਿਬ ਵਾਲੇ, ਅੱਜ ਤਾਂ ਮੈਨੂੰ ਲੱਗਦਾ ਕਿ ਸਾਰੇ ਸਰਪੰਚ ਹੀ ਜਾ ਰਹੇ ਆ। ਹਾਂਜੀ ਬਾਈ ਜੀ, ਕੀ ਹਾਲ ਆ? ਠੀਕ ਹੋ?
ਠੀਕ ਆ, ਠੀਕ ਹੈ ਜੀ।
ਬਈ ਅੱਜ ਤਾਂ ਗੱਡੀਆਂ ਸਰਪੰਚ ਬਣਿਆ, ਕਹਿੰਦੇ ਸਾਰੇ ਸਰਪੰਚ ਹੀ ਜਾਣੇ ਮਹਾਂਪੰਚਾਇਤ 'ਚ।
ਅੱਜ ਸਾਰੇ ਜਾ ਰਹੇ ਨੇ ਜੀ ਮਹਾਪੰਚਾਇਤ ਦੇ ਵਿੱਚ, ਬਹੁਤ ਵੱਡਾ ਇਕੱਠ ਹੋਣ ਜਾ ਰਿਹਾ ਵਾ। ਇਹ ਜਿਹੜਾ ਇਕੱਠ ਆ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦੂਗਾ। ਮੋਦੀ ਸਰਕਾਰ ਦੀਆਂ ਜੜ੍ਹਾਂ ਤਾਂ ਉੱਦਾਂ ਹੀ ਪੱਟੀਆਂ ਜਾਣੀਆਂ, ਇਲੈਕਸ਼ਨ 'ਚ ਹੀ ਪਤਾ ਲੱਗ ਜਾਣਾ। ਭਾਜਪਾ ਨੂੰ ਇਸ ਵਾਰੀ ਕੋਈ ਮੂੰਹ ਨਹੀਂ ਲਾ ਰਿਹਾ, ਪਿੰਡਾਂ 'ਚ ਨਹੀਂ ਵੜਨ ਦੇ ਰਿਹਾ, ਔਰ ਭਾਜਪਾ ਦੇ ਜਿਹੜੇ ਲੀਡਰ ਨੇ ਘਬਰਾ ਕੇ ਬੇਤੁਕੀਆਂ ਬਿਆਨਬਾਜ਼ੀਆਂ ਕਰ ਰਹੇ ਨੇ, ਜਿਹਦਾ ਖਮਿਆਜਾ ਉਹਨਾਂ ਨੂੰ ਆਉਣ ਵਾਲੇ ਟਾਈਮ 'ਚ ਭੁਗਤਣਾ ਪਊਗਾ।
ਤਾਂ ਇਹ ਤਸਵੀਰ ਅੱਗੇ ਤੱਕ ਦੇਖੋ, ਲੰਬੀ ਰੇਲ ਗੱਡੀ ਪੂਰੀ ਬਣ ਗਈ ਹੈ, ਅੱਗੇ ਟੂਲ ਟੈਕਸ ਤੇ ਜਾ ਰਹੀ ਹੈ। ਅੱਗੇ ਕਾਫਲਾ ਹੋਰ ਕਿੰਨਾ ਕੁ ਵੱਡਾ ਹੁੰਦਾ, ਉਹ ਵੀ ਮੈਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ N N R news. Cameraman Manjeet ਦੇ ਨਾਲ ਹਰਦੀਪ, ਪਿੰਡ ਲੋਹਗੜ੍ਹ।